ਉਮਰ ਵੱਡੀ ਹੋ ਗਈ, ਸੜਿਆਂ 'ਚ ਗਿਣਤੀ ਆਉਣ ਲੱਗ ਗਈ ਤੇ ਨਾਲ ਪੜ੍ਹਦਿਆਂ ਦੇ 15-15 ਸਾਲ ਦੇ ਜਵਾਕ ਹੋ ਗਏ। ਹੁਣ ਜਿਨ੍ਹਾਂ ਦੋਸਤਾਂ ਨੇ ਵਿਆਹ ਨਹੀਂ ਕਰਵਾਇਆ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ, ਹੋ ਸਕਦਾ ਮਾੜੀ ਮੋਟੀ ਬੇਸ਼ਰਮੀ ਮੰਨਣ, ਉਹ ਵਿਆਹ ਨੂੰ ਹਾਂ ਕਰ ਦੇਣ। ਤੇ ਹੁਣ ਉਹ ਡੋਲੀ ਵਾਲੀਆਂ ਕਾਰਾਂ ਦੇਵਾਂਗੇ ਉਹਨਾਂ ਨੂੰ ਆਪਾਂ। ਆਹ ਆ ਗਈ ਅੰਗਰੇਜ਼ਾਂ ਵੇਲੇ ਦੀ ਪੁਰਾਣੀ ਰੋਲਸ ਰਾਇਲ। ਬਾਈ, ਕਿੰਨਾ ਰੈਂਟ ਇੱਕ ਦਿਨ ਦਾ?
ਇਹਦਾ 20,000 ਰੁਪਿਆ ਜੀ।
ਸਾਰੀ ਸਜਾਵਟ ਵਗੈਰਾ, ਫੁੱਲ ਵਗੈਰਾ ਵਿੱਚ ਹੀ ਹੋਣਗੇ?
ਸਾਰੀ ਜੀ, ਹਾਂਜੀ, ਆਪਣੀ, ਹਾਂਜੀ।
ਤੇ ਉਦੋਂ ਬਾਅਦ ਆ ਗਈ ਆਹ ਆਪਣੀ ਸ਼ੇਰ ਜਿਹੀ ਵਾਲੀ, ਕੀ ਜੈਗੁਆਰ ਆ?
ਹਾਂਜੀ, ਇਹ ਜੈਗੁਆਰ ਆ ਗਈ।
ਗੱਡੀਆਂ ਬਾਈ ਸਾਰੀਆਂ ਓਰੀਜਨਲ ਨੇ, ਜਗਾੜੀ ਜੀਆਂ ਗੱਡੀਆਂ ਨਹੀਂ ਹੈਗੀਆਂ। ਤੇ ਇਹਦਾ ਕੀ ਕਿਰਾਇਆ ਹੋਊ ਇੱਕ ਦਿਨ ਦਾ ਬਾਈ?
ਇਹਦਾ ਜੀ 18,000।
ਤੇ ਉਦੋਂ ਬਾਅਦ ਇੱਕ ਮੂਸੇ ਵਾਲੇ ਕਹਿੰਦਾ ਹੁੰਦਾ ਆਉਂਦੇ ਸਾਲ ਲਿਆਉਣੀ AMG ਮੇਰੀ ਹਿੰਡ ਬੱਲੀਏ, ਆਹ ਖੜੀ ਆ, ਕਿੰਨਾ ਕਿਰਾਇਆ?
ਇਹਦਾ 55,000 ਜੀ।
ਤੇ ਫਿਰ ਦੂਆ BMW ਖੜੀ ਹੈਗੀ ਇਹ।
ਇਹਦਾ 15,000 ਜੀ।
ਤੇ ਫੇਰ ਖੜੀ ਆ ਰੇਂਜ ਰੋਵਰ, ਇਹ ਵੀ ਉਹ ਝੋਟੇ ਦੀ ਪਸੰਦ ਸੀ, ਉਸੇ ਨੇ ਮਸ਼ਹੂਰ ਕੀਤੀ ਆ ਰੇਂਜ ਰੋਵਰ।
ਹਾਂਜੀ। ਹਾਂਜੀ, ਇਹਦਾ 18,000।
ਕਿੰਨਾ? ਕਿੱਥੇ ਤੱਕ ਪੰਜਾਬ 'ਚ ਪ੍ਰੋਵਾਈਡ ਕਰ ਦੋਗੇ ਸੇਵਾ?
ਆਲ ਪੰਜਾਬ 'ਚ ਜੀ, ਜਿੱਦਾਂ ਦੂਰ ਹੋਦਾ ਉਹਦਾ ਆਪਾਂ ਐਕਸਟਰਾ ਤੇਲ ਖਰਚਾ ਲੈ ਲੈਂਦੇ ਆ ਜੀ। ਸਟਾਰਟਿੰਗ ਲੋਕਲ 18,000 ਤੋਂ ਹੈ ਜੀ।
ਤੇ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੁਣ ਬਾਈ ਉਰੀ ਸ਼ੁੱਧ ਵੈਸ਼ਨੂੰ ਆ, ਕੋਈ ਸ਼ਰਾਬ ਵਗੈਰਾ ਪੀਣ ਵਾਲੇ ਨਹੀਂ ਹੈਗੇ। ਜਿਹੜੀ ਗੱਲ ਤੁਹਾਡੇ ਨਾਲ ਕਰ ਲਈ ਉਹ ਤੇ ਖਰੇ ਉਤਰਨਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਹਨੂੰ ਵੀ ਡੋਲੀ ਵਾਲੀ ਕਾਰ ਚਾਹੀਦੀ ਆ, ਕੋਈ ਵੀ ਕਾਰ ਚਾਹੀਦੀ ਹੈਗੀ, ਇਹ ਪ੍ਰੋਵਾਈਡ ਕਰਾਉਣਗੇ। ਧੰਨਵਾਦ ਜੀ।